ਇਸਰੋ ਆਪਣਾ ਸੌਵਾਂ ਮਿਸ਼ਨ ਉਨੱਤੀ ਜਨਵਰੀ ਨੂੰ ਸ਼੍ਰੀ ਹਰੀਕੋਟਾ ਸਥਿਤ ਸਤੀਸ਼ ਧਵਨ ਪੁਲਾੜ ਕੇਂਦਰ ਤੋਂ ਲਾਂਚ ਕਰੇਗਾ। ਇਸ ਇਤਿਹਾਸਿਕ ਮਿਸ਼ਨ ਤਹਿਤ G S L V F ਪੰਦਰਾਂ ਰਾਕੇਟ ਲਾਂਚ ਕੀਤਾ ਜਾਵੇਗਾ, ਜਿਹੜਾ N V S ਦੋ ਸੈਟੇਲਾਈਟ ਨੂੰ ਜੀਓਸਿੰਕਰੋਨਸ ਟ੍ਰਾਂਸਫਰ ਆਰਬਿਟ ਵਿੱਚ ਰੱਖੇਗਾ। ਇਸਰੋ ਨੇ ਇਹ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੀ ਕੀਤੀ ਹੈ। G S L V F ਪੰਦਰਾਂ ਰਾਕੇਟ G S L V series ਦੀ ਸਤਾਰ੍ਹਵੀਂ ਉਡਾਣ ਅਤੇ ਸਵਦੇਸ਼ੀ ਕ੍ਰਾਇਓਜੈਨਿਕ ਪੜਾਅ ਦੀ ਗਿਆਰ੍ਹਵੀਂ ਉਡਾਣ ਹੋਵੇਗੀ। N V S ਦੋ ਸੈਟੇਲਾਈਟ ਇੰਡੀਅਨ ਨੈਵੀਗੇਸ਼ਨ ਸਿਸਟਮ ਨਾਵਿਕ ਦਾ ਹਿੱਸਾ ਹੈ, ਜਿਹੜਾ ਕਿ ਦੂਜੀ ਪੀੜ੍ਹੀ ਦਾ ਉਪਗ੍ਰਹਿ ਹੈ। ਇਸ ਦਾ ਮੰਤਵ ਭਾਰਤ ਤੇ ਇਸ ਦੇ ਆਲੇ ਦੁਆਲੇ ਡੇਢ ਹਜ਼ਾਰ ਕਿਲੋਮੀਟਰ ਦੇ ਘੇਰੇ ਅੰਦਰ ਸਹੀ ਸਥਿਤੀ, ਸਰਗਰਮ ਹਵਾਈ ਤਰੰਗਾਂ ਤੇ ਰੀਅਲ ਟਾਈਮ ਸੇਵਾਵਾਂ ਪ੍ਰਦਾਨ ਕਰਨਾ ਹੈ। ਇਹ ਮਿਸ਼ਨ ਇਸਰੋ ਲਈ ਇੱਕ ਮਹੱਤਵਪੂਰਨ ਪ੍ਰਾਪਤੀ ਹੈ। ਦਸ ਅਗਸਤ ਉੱਨੀ ਸੌ ਉਨਾਸੀ ਨੂੰ ਸ਼੍ਰੀ ਹਰੀਕੋਟਾ ਤੋਂ ਪਹਿਲੇ ਸੈਟੇਲਾਈਟ ਲਾਂਚ ਵਹੀਕਲ ਯਾਨੀ ਐਸ ਐਲ ਵੀ ਮਿਸ਼ਨ ਤੋਂ ਬਾਅਦ ਇਸਰੋ ਛਿਆਲੀ ਸਾਲਾਂ ਵਿੱਚ ਸੌ ਮਿਸ਼ਨਾਂ ਦੀ ਇੱਕ ਸ਼ਾਨਦਾਰ ਯਾਤਰਾ ਨੂੰ ਪੂਰਾ ਕਰਨ ਜਾ ਰਿਹਾ ਹੈ। G S L V F ਪੰਦਰਾਂ ਤੇ N V S ਦੋ ਉਪਗ੍ਰਹਿਾਂ ਨਾਲ ਭਾਰਤ ਦੀ ਨੈਵੀਗੇਸ਼ਨ ਪ੍ਰਣਾਲੀ ਨੂੰ ਹੋਰ ਮਜ਼ਬੂਤ ਬਣਾਇਆ ਜਾਵੇਗਾ।